ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅਫਗਾਨਿਸਤਾਨ ਦਾ ਬੱਚਾ ਭਾਰਤ ਆਇਆ, ਸਾਜ਼ਿਸ਼ ਜਾਂ ਨਦਾਨੀ? ਅੱਜ ਤੁਹਾਨੂੰ ਇੱਕ ਐਸੀ ਅਸਲ ਘਟਨਾ ਬਾਰੇ ਦੱਸ ਰਹੇ ਹਾਂ ਜਿਸ ਨੇ ਦੁਨੀਆ ਭਰ ਦੇ ਲੋਕਾਂ ਨੂੰ ਹੈਰਾਨ ਕਰ ਦਿੱਤਾ। 21 ਸਤੰਬਰ 2025 ਨੂੰ ਅਫਗਾਨਿਸਤਾਨ ਦਾ ਇੱਕ ਬੱਚਾ, 13 ਸਾਲਾ ਬੱਚਾ, ਜਹਾਜ਼ ਦੇ ਲੈਂਡਿੰਗ ਗੀਅਰ ਵਿੱਚ ਬੈਠ ਕੇ 94 ਮਿੰਟ ਦਾ ਖਤਰਨਾਕ ਸਫ਼ਰ ਕਰਕੇ ਭਾਰਤ ਆ ਗਿਆ। ਇਹ ਖਬਰ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਗਈ। ਲੋਕਾਂ ਦੇ ਮਨਾਂ ਵਿੱਚ ਸਵਾਲ ਉੱਠਣ ਲੱਗੇ ਕਿ ਇਹ ਸਿਰਫ਼ ਬੱਚੇ ਦੀ ਨਦਾਨੀ ਸੀ ਜਾਂ ਫਿਰ ਇਸ ਪਿੱਛੇ ਕੋਈ ਵੱਡੀ ਸਾਜ਼ਿਸ਼ ਛੁਪੀ ਹੋਈ ਹੈ। ਜਦੋਂ ਜਹਾਜ਼ ਉੱਡਦਾ ਹੈ ਤਾਂ ਲੈਂਡਿੰਗ ਗੇਅਰ ਦੇ ਪਹੀਏ ਅੰਦਰ ਖਿੱਚ ਲਏ ਜਾਂਦੇ ਹਨ। ਉਸ ਛੋਟੀ ਜਿਹੀ ਥਾਂ 'ਤੇ ਬੈਠ ਕੇ ਸਫ਼ਰ ਕਰਨਾ ਮੌਤ ਨੂੰ ਸੱਦਾ ਦੇਣ ਵਰਗਾ ਸੀ। ਉੱਪਰ 30 ਫੁੱਟ ਦੀ ਉਚਾਈ, ਤਾਪਮਾਨ 50 ਡਿਗਰੀ ਸੈਲਸੀਅਸ, ਆਕਸੀਜਨ ਦੀ ਘਾਟ, ਇਹ ਸਾਰੇ ਕਾਰਨ ਮਨੁੱਖ ਲਈ ਮਾਰੂ ਸਾਬਤ ਹੁੰਦੇ ਹਨ। ਡਾਕਟਰ ਕਹਿੰਦੇ ਹਨ ਕਿ ਇੰਨੀ ਉਚਾਈ 'ਤੇ ਕੋਈ ਵੀ ਇਨਸਾਨ ਜਿੰਦਾ ਨਹੀਂ ਰਹਿ ਸਕਦਾ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਬੱਚਾ ਬਿਲਕੁਲ ਸੁਰੱਖਿਅਤ ਭਾਰਤ ਆ ਪਹੁੰਚਿਆ। ਜਦੋਂ ਅਧਿਕਾਰੀਆਂ ਨੇ ਇਸ ਬੱਚੇ ਨੂੰ ਫੜਿਆ ਤੇ ਪੁੱਛਗਿੱਛ ਕੀਤੀ, ਉਸ ਨੇ ਸਿਰਫ਼ ਇਹੀ ਕਿਹਾ, "ਮੈਂ ਸਿਰਫ਼ ਇੱਕ ਤਜਰਬਾ ਕਰਨਾ ਚਾਹੁੰਦਾ ਸੀ।" ਪਰ ਕੀ ਇਹ ਗੱਲ ਸੱਚ ਹੋ ਸਕਦੀ ਹੈ? 13 ਸਾਲ ਦੀ ਉਮਰ ਵਿੱਚ ਬੱਚਾ ਇੰਨਾ ਵੱਡਾ ਖਤਰਾ ਕਿਵੇਂ ਮੁੱਲ ਲੈ ਸਕਦਾ ਹੈ? ਕੀ ਇਸ ਦੇ ਪਿੱਛੇ ਕਿਸੇ ਨੇ ਉਸ ਨੂੰ ਭੇਜਿਆ ਸੀ? ਕਈ ਲੋਕਾਂ ਦਾ ਕਹਿਣਾ ਹੈ ਇਹ ਕਿਸੇ ਸਾਜ਼ਿਸ਼ ਦਾ ਹਿੱਸਾ ਵੀ ਹੋ ਸਕਦੀ ਹੈ, ਭਾਰਤ ਦੀ ਸੁਰੱਖਿਆ ਜਾਂਚ ਨੂੰ ਕਮਜ਼ੋਰ ਸਾਬਿਤ ਕਰਨ ਲਈ। ਪਰ ਦੂਜੇ ਪਾਸੇ ਲੋਕਾਂ ਦਾ ਮੰਨਣਾ ਹੈ ਕਿ ਇਹ ਸਿਰਫ਼ ਇੱਕ ਨਦਾਨ ਬੱਚੇ ਦੀ ਜਗਿਆਸਾ ਸੀ, ਇੱਕ ਬੱਚਾ ਜੋ ਦੁਨੀਆ ਦੇਖਣੀ ਚਾਹੁੰਦਾ ਸੀ, ਜਿਸਨੇ ਫਿਲਮਾਂ ਵਿੱਚ ਇਹੋ ਜਿਹੇ ਦ੍ਰਿਸ਼ ਦੇਖੇ ਤੇ ਸੋਚਿਆ ਕਿ ਮੈਂ ਵੀ ਐਸਾ ਕਰਕੇ ਦੇਖਾਂ। ਰੱਬ ਦੀ ਕਿਰਪਾ, ਜਦੋਂ ਡਾਕਟਰਾਂ ਨੇ ਉਸ ਦਾ ਮੈਡੀਕਲ ਕੀਤਾ ਤਾਂ ਉਹ ਬਿਲਕੁਲ ਠੀਕ-ਠਾਕ ਸੀ। ਨਾ ਉਸ ਦਾ ਸਰੀਰ ਜੰਮਿਆ, ਨਾ ਹੀ ਆਕਸੀਜਨ ਦੀ ਕਮੀ ਕਾਰਨ ਕੋਈ ਸਮੱਸਿਆ ਹੋਈ। ਲੋਕ ਕਹਿਣ ਲੱਗੇ, ਇਹ ਤਾਂ ਚਮਤਕਾਰ ਹੈ। ਜਿਸ ਨੂੰ ਰੱਬ ਬਚਾਉਂਦਾ ਹੈ, ਉਸ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਗੁਰੂ ਸਾਹਿਬਾਨ ਦੀ ਬਾਣੀ ਵਿੱਚ ਵੀ ਲਿਖਿਆ ਹੈ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਪਰਮਾਤਮਾ ਦੇ ਹੁਕਮ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ। ਲੋਕਾਂ ਦੀ ਪ੍ਰਤੀਕਿਰਿਆ। ਇਹ ਖ਼ਬਰ ਦੁਨੀਆ ਭਰ ਵਿੱਚ ਵਾਇਰਲ ਹੋ ਗਈ। ਕੁਝ ਲੋਕਾਂ ਨੇ ਕਿਹਾ, ਇਹ ਨਾਦਾਨੀ ਦਾ ਨਤੀਜਾ ਹੈ। ਕੁਝ ਲੋਕਾਂ ਨੇ ਕਿਹਾ, ਇਹ ਸੁਰੱਖਿਆ ਪ੍ਰਣਾਲੀ 'ਤੇ ਸਵਾਲ ਹੈ ਤੇ ਕੁਝ ਨੇ ਕਿਹਾ, ਇਹ ਰੱਬ ਦਾ ਚਮਤਕਾਰ ਹੈ। ਅਧਿਕਾਰੀਆਂ ਨੇ ਇਸ ਬੱਚੇ ਨੂੰ ਦੂਜੀ ਫਲਾਈਟ ਰਾਹੀਂ ਅਫਗਾਨਿਸਤਾਨ ਭੇਜ ਦਿੱਤਾ, ਪਰ ਇਸ ਘਟਨਾ ਨੇ ਲੋਕਾਂ ਦੇ ਦਿਲਾਂ ਵਿੱਚ ਬਹੁਤ ਡੂੰਘਾ ਅਸਰ ਛੱਡਿਆ। ਇਸ ਕਹਾਣੀ ਤੋਂ ਸਾਨੂੰ ਦੋ ਗੱਲਾਂ ਸਿੱਖਣ ਨੂੰ ਮਿਲਦੀਆਂ ਹਨ। ਨਾਦਾਨੀ ਕਈ ਵਾਰ ਜਾਨ ਲੈ ਸਕਦੀ ਹੈ। ਬੱਚਿਆਂ ਨੂੰ ਸਹੀ ਰਾਹ ਦਿਖਾਉਣਾ ਮਾਪਿਆਂ ਅਤੇ ਸਮਾਜ ਦੀ ਜ਼ਿੰਮੇਵਾਰੀ ਹੈ। ਰੱਬ ਦੀ ਮਿਹਰ ਨਾਲ ਅਸੰਭਵ ਵੀ ਸੰਭਵ ਹੋ ਸਕਦਾ ਹੈ। ਜਿਸ ਨੂੰ ਉਹ ਬਚਾਉਂਦਾ ਹੈ, ਉਸ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਦੋਸਤੋ, ਤੁਸੀਂ ਦੱਸੋ, ਤੁਹਾਡੇ ਵਿਚਾਰਾਂ ਵਿੱਚ ਇਹ ਘਟਨਾ ਸਾਜ਼ਿਸ਼ ਸੀ ਜਾਂ ਸਿਰਫ਼ ਇੱਕ ਬੱਚੇ ਦੀ ਨਾਦਾਨੀ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਕਰੋ ਅਤੇ ਮੇਰੇ ਚੈਨਲ ਪੰਜਾਬੀ ਜੀਵਨ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਬੈਲ ਆਈਕਨ ਜ਼ਰੂਰ ਔਨ ਕਰੋ ਤਾਂ ਜੋ ਅੱਗੇ ਤੋਂ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਧੰਨਵਾਦ ਜੀ।